ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Global khabaranama ਦੇ ਨਾਲ ਤੇ ਮੈਂ ਹਾਂ ਰਜਿੰਦਰ ਅਰੋੜਾ। ਬੀਤੀ ਰਾਤ ਦਿਨ ਚੜ੍ਹਨ ਤੋਂ ਪਹਿਲਾਂ ਆਏ ਤੇਜ਼ ਤੂਫਾਨ ਕਾਰਨ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਦਰਖਤ ਜੋ ਹੈ ਡਿੱਗੇ ਹੋਏ ਹੈ ਔਰ ਰਸਤਾ ਜੋ ਹੈ ਬਿਲਕੁਲ ਬੰਦ ਹੋਇਆ ਪਿਆ ਹੈ ਔਰ ਦੂਜੇ ਪਾਸੇ ਬਿਜਲੀ ਦੇ ਖੰਭੇ ਉਹ ਵੀ ਡਿੱਗੇ ਹੋਏ ਨੇ। ਰਾਤ ਦੀ ਬਿਜਲੀ ਦੀ ਸਪਲਾਈ ਵੀ ਬੰਦ ਹੈ, ਗੱਡੀਆਂ ਥੱਲੇ ਆ ਚੁੱਕੀਆਂ ਨੇ, ਦਰਖਤ ਡਿੱਗੇ ਹੋਏ ਨੇ ਤੇ ਬਿਜਲੀ ਦੇ ਖੰਭੇ ਵੀ ਡਿੱਗੇ ਹੋਏ ਨੇ ਤੇ ਰਸਤਾ ਬਿਲਕੁਲ ਬੰਦ ਹੋ ਚੁੱਕਾ ਹੈ। ਇਹ ਰਾਤ ਤੇਜ਼ ਤੂਫਾਨ ਜੋ ਮੀਂਹ ਤੇ ਹਨੇਰੀ ਆਇਆ ਸੀ ਤੇ ਉਸ ਕਾਰਨ ਦਰਖਤ ਜੋ ਹੈ ਪੂਰੇ ਡਿੱਗ ਚੁੱਕੇ ਹੈ। ਔਰ ਇਸ ਵਕਤ ਆਪਾਂ ਮੌਜੂਦ ਆ ਸ਼ਹੀਦ ਭਗਤ ਸਿੰਘ ਪਾਰਕ ਦੇ ਬਿਲਕੁਲ ਲਾਗੇ, ਜਿੱਥੇ ਦਰਖਤ ਡਿੱਗੇ ਹੋਏ ਆ ਤੇ ਕਾਰਾਂ ਥੱਲੇ ਖੜੀਆਂ ਹੋਈਆਂ ਸੀਗੀਆਂ। ਹਾਲਾਂਕਿ ਅਜੇ ਤੱਕ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਆਈ, ਪਰ ਦਰਖਤ ਜੋ ਡਿੱਗੇ ਹੋਏ ਆ, ਪਰਲੇ ਪਾਸੇ ਰਸਤਾ ਜੋ ਹੈ ਬਿਲਕੁਲ ਬੰਦ ਹੋ ਚੁੱਕਾ ਹੈ। ਇੱਕ ਗੱਡੀ ਲਾਲ ਰੰਗ ਦੀ ਇਹ ਦਰਖਤ ਦੇ ਥੱਲੇ ਆਈ ਹੋਈ ਹੈ। ਔਰ ਪਾਰਕ ਦੇ ਅੰਦਰ ਦੀ ਗੱਲ ਕਰ ਲਈਏ ਤਾਂ ਅੰਦਰ ਵੀ ਦਰਖਤ ਜੋ ਹੈ ਕਾਫੀ ਨੁਕਸਾਨੇ ਗਏ ਹੈ, ਪਰ ਰਸਤਾ ਜੋ ਹੈ ਬਿਲਕੁਲ ਨਹੀਂ ਹੈ ਕਿਸੇ ਪਾਸੇ ਜਾਣ ਵਾਸਤੇ, ਕਿਉਂਕਿ ਇੱਕ ਪਾਸੇ ਬਿਜਲੀ ਦੇ ਖੰਭੇ ਟੁੱਟੇ ਪਏ ਹੈ, ਤਾਰਾਂ ਜੋ ਹੈ ਡਿੱਗੀਆਂ ਹੋਈਆਂ, ਤਾਂ ਦੂਜੇ ਪਾਸੇ ਪਰਲੇ ਪਾਸੇ ਜਾਣ ਵਾਸਤੇ ਰਸਤਾ ਜੋ ਹੈ ਉਧਰ ਵੀ ਨਹੀਂ ਹੈ। ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਕਿ ਨਹੀਂ, ਇਸ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਕੁਝ ਲੋਕ ਜੋ ਹੈ ਪਰਲੇ ਪਾਸੇ ਖੜੇ ਹੋਏ ਆ। ਇਹ ਸਥਾਨਕ ਲੋਕ ਹੀ ਨੇ ਜੋ ਲਾਂਘਾ ਬਣਾ ਰਹੇ ਨੇ, ਪਰ ਕੋਈ ਅਧਿਕਾਰੀ ਜਾਂ ਸੰਬੰਧਿਤ ਮਹਿਕਮੇ ਦੇ ਕੋਈ ਲੋਕ ਨਹੀਂ ਅਜੇ ਤੱਕ ਪਹੁੰਚੇ ਇੱਥੇ। ਤਾਂ ਟਾਈਮ ਜੋ ਹੈ ਕਰੀਬ 8 ਵੱਜ ਚੁੱਕੇ ਨੇ ਤੇ ਸਾਰੇ ਪਾਸੇ ਤਾਰਾਂ ਜੋ ਹੈ ਬਿਜਲੀ ਦੀਆਂ ਡਿੱਗੀਆਂ ਹੋਈਆਂ। ਬਿਜਲੀ ਦੇ ਖੰਭੇ ਡਿੱਗਣ ਕਰਕੇ ਤਾਰਾਂ ਜੋ ਹੈ ਉਹ ਸਪਲਾਈ ਬਿਲਕੁਲ ਬੰਦ ਹੋ ਚੁੱਕੀ ਹੈ। ਦਰਖਤ ਵੱਡੇ ਵੱਡੇ ਡਿੱਗੇ ਹੋਏ ਨੇ।
ਤਾਂ ਇਧਰਲੇ ਪਾਸੇ ਵੀ ਬਿਜਲੀ ਦੀਆਂ ਤੇ ਤਾਰਾਂ ਜੋ ਹੈ, ਇਧਰਲੇ ਪਾਸੇ ਬਿਜਲੀ ਦੀਆਂ ਤਾਰਾਂ ਉਹ ਵੀ ਸਾਰੀਆਂ ਤੁਹਾਨੂੰ ਨੀਚੇ ਡਿੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇੱਧਰ ਆ ਜਾ, ਇੱਧਰਲੇ ਪਾਸੇ। ਤਾਂ ਇੱਥੋਂ ਆ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆ ਬਿਜਲੀ ਦੀਆਂ ਤਾਰਾਂ ਜੋ ਹੈ ਸਾਰੀਆਂ ਨੀਚੇ ਡਿੱਗ ਚੁੱਕੀਆਂ ਔਰ ਪਰਲੇ ਪਾਸੇ ਖੰਭਾ ਜੋ ਹੈ ਉਹ ਵੀ ਡਿੱਗਿਆ ਹੋਇਆ। ਇਹ ਬਿਜਲੀ ਦੇ ਦੋ ਖੰਭੇ ਡਿੱਗੇ ਆ, ਇੱਕ ਉਰਲੇ ਪਾਸੇ, ਇੱਕ ਪਰਲੀ ਸਾਈਡ, ਤੇ ਦਰਖਤ ਜੋ ਹੈ ਉਹ ਵੀ ਕਾਫੀ ਡਿੱਗੇ ਹੈ, ਜਿਸ ਕਾਰਨ ਰਸਤਾ ਜੋ ਹੈ ਬਿਲਕੁਲ ਜਾਮ ਹੋ ਚੁੱਕਾ ਹੈ। ਭਾਈ ਸਾਹਿਬ, ਕੀ ਹਾਲ ਨੇ? ਠੀਕ ਹੋ? ਅੱਛਾ, ਅੱਛਾ। ਤਾਂ ਇੱਧਰ ਦੀ ਰਸਤਾ ਬਿਲਕੁਲ ਬੰਦ ਹੈ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਪਰਲੇ ਪਾਸੇ ਜਾਣ ਦੀ। ਰਸਤਾ ਬਿਲਕੁਲ ਨਹੀਂ ਹੈ ਕਿਸੇ ਪਾਸੇ ਜਾਣ ਵਾਸਤੇ। ਤਾਂ ਇੱਧਰ ਬਿਜਲੀ ਦੀਆਂ ਤਾਰਾਂ ਪਈਆਂ ਹੋਈਆਂ, ਇਹ ਥੱਲੋਂ ਦੀ ਲੰਘ ਜਾਂਦੇ ਆ, ਤਾਰ ਚੱਕ ਕੇ ਲੰਘ ਜਾਂਦੇ ਜਾਂ ਇਹਦੇ ਉੱਤੋਂ ਦੀ ਲੰਘ ਜਾਂਦੇ ਆ। ਆ ਜਾ। ਤਾਂ ਰਸਤਾ ਬਿਲਕੁਲ ਨਹੀਂ ਹੈ ਜਾਣ ਵਾਸਤੇ। ਤਾਂ ਥੱਲੋਂ ਦੀ ਝੁੱਕ ਕੇ ਜਾਣਾ ਪੈ ਰਿਹਾ, ਆਪਾਂ ਬਾਹਰ ਨਿਕਲੇ ਆਂ। ਤਾਂ ਇੱਧਰ ਦੇ ਹਾਲਾਤ ਜੋ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਧਰ ਵੀ ਇੱਕ ਖੰਭਾ ਡਿੱਗਿਆ ਹੋਇਆ ਔਰ ਰਸਤਾ ਜੋ ਹੈ ਬਿਲਕੁਲ ਬੰਦ ਹੋ ਚੁੱਕਾ ਹੈ। ਕੋਈ ਬਿਜਲੀ ਦੇ ਅਧਿਕਾਰੀ ਜਾਂ ਕੋਈ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਜੋ ਹੈ ਉਹ ਹਾਲੇ ਤੱਕ ਪਹੁੰਚੇ ਨਹੀਂ ਹੈ।
ਟੈਲੀਫੋਨ ਅਸੀਂ ਕੀਤਾ ਨਹੀਂ, ਟੈਲੀਫੋਨ ਵੀ ਨਹੀਂ ਕੀਤਾ।
ਤਾਂ ਸਥਾਨਕ ਲੋਕ ਜੋ ਨੇ ਉਹ ਇਸ ਵਕਤ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਹੋਈ ਕਿਸੇ ਨਾਲ ਗੱਲ ਤੁਹਾਡੀ?
ਟੈਲੀਫੋਨ ਕੋਈ ਚੱਕ ਨਹੀਂ ਰਿਹਾ ਜੀ। ਟੈਲੀਫੋਨ ਦੋ ਪੰਜ ਛੇ ਵਾਰੀ ਟਰਾਈ ਕੀਤਾ, 1912 ਤੇ ਵੀ, 1912 ਵੀ ਡਿਸਕਨੈਕਟ ਆ ਰਿਹਾ।
ਅੱਛਾ।
ਹਾਂ।
ਤੇ ਨਹੀਂ ਬਿਜਲੀ ਵਾਲਿਆਂ ਨੂੰ?
ਬਿਜਲੀ ਮਹਿਕਮੇ ਦੇ ਵਿੱਚ ਜਾ ਕੇ ਆਏ, ਉੱਥੇ ਕੋਈ ਆਦਮੀ ਮੌਜੂਦ ਹੀ ਨਹੀਂ ਸੀ।
ਅੱਛਾ, ਉੱਥੇ ਵੀ ਕੋਈ ਨਹੀਂ ਹੈ।
ਹਾਂਜੀ, ਹਾਂ।
ਤਾਂ ਕੋਸ਼ਿਸ਼ ਕਰਦੇ ਹਾਂ ਕਿਸੇ ਹੋਰ ਅਧਿਕਾਰੀ ਨਾਲ ਰਾਬਤਾ ਕਾਇਮ ਕਰਨ ਦੀ, ਕਿਉਂਕਿ ਰਸਤਾ ਜੋ ਹੈ ਬਿਲਕੁਲ ਬੰਦ ਹੋ ਚੁੱਕਾ ਆਉਣ ਜਾਣ ਵਾਸਤੇ। ਸਥਾਨਕ ਲੋਕ ਜੋ ਹੈ ਉਹੀ ਇੱਥੇ ਆਪ ਰਸਤਾ ਬਣਾਉਣ ਵਾਸਤੇ ਲੱਗੇ ਹੋਏ ਹੈ।
ਕਿਸ ਤਰ੍ਹਾਂ ਇੱਧਰ ਬਿਜਲੀ ਦਾ
ਬੰਦੇ ਖੁਦ ਹੀ ਬਣਾਉਂਦੇ ਪਏ ਆ।
ਇੱਕ ਬਿਜਲੀ ਦਾ ਖੰਭਾ ਇੱਧਰ ਵੀ ਡਿੱਗਿਆ ਹੋਇਆ ਹੈ ਔਰ ਮੀਟਰ ਬਾਕਸ ਜੋ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ।
ਡੈਮੇਜ ਹੋ ਗਿਆ ਸਾਰਾ।
ਇੱਕ ਕਾਰ ਵੀ ਥੱਲੇ ਆਈ ਹੈ, ਉੱਪਰੋਂ ਦਰਖਤ ਜੋ ਹੈ ਕਾਫੀ ਡਿੱਗੀ ਹੈ। ਤਾਂ ਇਹ ਹਾਲਾਤ ਨੇ ਇੱਧਰ ਦੇ। ਸਥਾਨਕ ਲੋਕ ਜੋ ਹੈ ਉਹੀ ਇੱਥੋਂ ਕੀ ਨਾਮ ਲੈਂਦੇ, ਆਪ ਹੀ ਰਸਤਾ ਬਣਾਉਣ ਵਿੱਚ ਲੱਗੇ ਹੋਏ ਨੇ। ਕੋਈ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਜਾਂ ਕੋਈ ਵੀ ਅਜੇ ਤੱਕ ਇੱਥੇ ਨਹੀਂ ਪਹੁੰਚਿਆ। ਤੇ ਆਪਾਂ ਬਾਜ਼ਾਰ ਵੱਲ ਚੱਲਦੇ ਹਾਂ, ਦੇਖਦੇ ਹਾਂ ਬਾਜ਼ਾਰ ਦੇ ਕੀ ਹਾਲਾਤ ਹੈ। ਬਾਜ਼ਾਰ ਦੇ ਵਿੱਚ ਵੀ ਕਿਉਂਕਿ ਰਾਤ ਤੇਜ਼ ਤੂਫਾਨ ਕਾਰਨ ਨੁਕਸਾਨ ਜੋ ਹੈ ਕਾਫੀ ਹੋਇਆ ਜਾਪਦਾ, ਕਿਉਂਕਿ ਜਿਸ ਤਰ੍ਹਾਂ ਇੱਥੇ ਰਿਹਾਇਸ਼ੀ ਏਰੀਏ ਦੇ ਵਿੱਚ ਦੋ ਖੰਭੇ ਬਿਜਲੀ ਦੇ ਡਿੱਗੇ ਨੇ ਔਰ ਦਰਖਤ ਡਿੱਗੇ ਨੇ, ਬਿਜਲੀ ਸਪਲਾਈ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ। ਤੇ ਇੱਥੇ ਵੀ ਲੱਗਦਾ ਕੋਈ ਦਰਖਤ ਜੋ ਹੈ ਡਿੱਗਿਆ ਹੋਇਆ, ਕਾਫੀ ਇੱਥੇ ਖਲਾਰਾ ਪਿਆ ਹੋਇਆ। ਹਾਲਾਂਕਿ ਇੱਕ ਜੇਸੀਬੀ ਆਉਂਦੀ ਦਿਖਾਈ ਦੇ ਰਹੀ ਹੈ, ਪਰ ਇਹ ਕੂੜਾ ਚੱਕਣ ਵਾਲੀ ਜੇਸੀਬੀ ਹੈ, ਜਿਸ ਕਾਰਨ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਕੂੜਾ ਚੱਕਣ ਵਾਲੇ ਅਧਿਕਾਰੀ ਜੋ ਇੱਥੇ ਆਏ ਹੋਏ ਆ, ਕੂੜਾ ਸਫਾਈ ਕੀਤੀ ਜਾ ਰਹੀ ਹੈ ਬਾਜ਼ਾਰ ਦੀ। ਤਾਂ ਸਥਾਨਕ ਲੋਕਾਂ ਦਾ ਕਹਿਣਾ ਕਿ ਸਥਾਨਕ ਲੋਕਾਂ ਦਾ ਕਹਿਣਾ ਕਿ ਉਹਨਾਂ ਨੇ ਫੋਨ ਵੀ ਕੀਤੇ ਤੇ ਦਫ਼ਤਰ ਵੀ ਜਾ ਕੇ ਆਏ ਨੇ, ਪਰ ਉੱਥੇ ਦਫ਼ਤਰ ਦੇ ਵਿੱਚ ਵੀ ਕੋਈ ਅਧਿਕਾਰੀ ਜੋ ਹੈ ਮੌਜੂਦ ਨਹੀਂ ਹੈ ਔਰ ਫੋਨ ਵੀ ਕਿਸੇ ਵੱਲੋਂ ਨਹੀਂ ਚੱਕਿਆ ਜਾ ਰਿਹਾ। ਤਾਂ ਇਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ਹੀਦ ਭਗਤ ਸਿੰਘ ਪਾਰਕ ਦੇ ਕੋਲ, ਜਿੱਥੇ ਦੋ ਬਿਜਲੀ ਦੇ ਖੰਭੇ ਡਿੱਗੇ ਹੈ ਔਰ ਦਰਖਤ ਜੋ ਹੈ ਡਿੱਗੇ ਹੈ ਤੇ ਰਸਤਾ ਬਿਲਕੁਲ ਬੰਦ ਹੋ ਚੁੱਕਾ ਹੈ। ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਖੰਭੇ ਡਿੱਗਣ ਕਾਰਨ ਰਸਤਾ ਜੋ ਹੈ ਬਿਲਕੁਲ ਬੰਦ ਹੋ ਚੁੱਕਾ ਹੈ। ਮੀਟਰ ਜਿੱਥੇ ਲੱਗੇ ਹੁੰਦੇ ਬਾਕਸ ਜੋ ਹੈ ਉਹ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ।
ਤਾਂ ਇਹ ਹਾਲਾਤ ਨੇ। ਪਾਰਕ ਦੇ ਅੰਦਰ ਵੀ ਕਾਫੀ ਦਰਖਤ ਜੋ ਹੈ ਡਿੱਗੇ ਹੋ ਸਕਦੇ ਨੇ, ਪਰ ਅਜੇ ਤੱਕ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚੇ।